ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਜ਼, ਇਹ ਕਹਾਣੀ 'ਚ ਇੱਕ ਬਹੁਤ ਵੱਡਾ ਮੈਸੇਜ ਹੈ, ਇਹਨੂੰ ਪੂਰਾ ਜ਼ਰੂਰ ਸੁਣਿਓ। ਇੱਕ ਦਿਨ ਰੱਬ ਜੀ ਅਤੇ ਉਹਨਾਂ ਦੀ ਘਰਵਾਲੀ ਆਪਣੀ ਦੁਨੀਆ ਨੂੰ ਦੇਖਣ ਧਰਤੀ ਤੇ ਆਏ। ਰੱਬ ਜੀ ਦੀ ਘਰਵਾਲੀ ਨੇ ਰੱਬ ਜੀ ਤੋਂ ਧਰਤੀ ਉੱਤੇ ਉਹਨਾਂ ਦੇ ਨਿਵਾਸ ਸਥਾਨ ਬਾਰੇ ਪੁੱਛਿਆ। ਰੱਬ ਜੀ ਇਹ ਗੱਲ ਸੁਣ ਹੱਸ ਪਏ ਤੇ ਬੋਲੇ, "ਭਗਵਾਨੇ, ਵੈਸੇ ਤਾਂ ਮੈਂ ਕਣ-ਕਣ ਵਿੱਚ ਵਾਸਾ ਕਰਦਾ ਹਾਂ, ਪਰ ਧਰਤੀ ਦੇ ਲੋਕਾਂ ਨੇ ਮੈਨੂੰ ਵੱਖਰੀ-ਵੱਖਰੀ ਪਹਿਚਾਣ ਦਿੱਤੀ ਹੈ। ਦੇਖੋ, ਮੈਂ ਤੁਹਾਨੂੰ ਆਪਣੇ ਘਰ ਤੇ ਆਪਣੀ ਪਹਿਚਾਣ ਦਿਖਾਉਂਦਾ ਹਾਂ। ਆਹ ਦੇਖੋ, ਇਹ ਹੈ ਗੁਰਦੁਆਰਾ ਸਾਹਿਬ। ਇੱਥੇ ਦੇ ਲੋਕ ਮੈਨੂੰ ਵਾਹਿਗੁਰੂ ਜਾਂ ਸਤਿਗੁਰੂ ਕਹਿ ਕੇ ਯਾਦ ਕਰਦੇ ਨੇ। ਇਹ ਧਰਤੀ ਦੇ ਸਿੱਖਾਂ ਦਾ ਧਰਮ ਸਥਾਨ ਅਖਵਾਉਂਦਾ ਹੈ। ਮੈਨੂੰ ਮੇਰੇ ਸਿੱਖਾਂ ਦਾ ਸਿੱਖੀ ਰੂਪ ਬਹੁਤ ਪਸੰਦ ਹੈ। ਇਹ ਬਹੁਤ ਬਹਾਦਰ ਯੋਧੇ ਹੁੰਦੇ ਨੇ। ਇਹ ਧਰਮ ਸਿੱਖ ਧਰਮ ਨੂੰ ਅਖਵਾਉਂਦਾ ਹੈ। ਚਲੋ, ਹੁਣ ਤੁਹਾਨੂੰ ਮੇਰਾ ਦੂਜਾ ਘਰ ਦਿਖਾਉਂਦਾ ਹਾਂ। ਇਹ ਦੇਖੋ, ਮੰਦਰ। ਇੱਥੇ ਲੋਕ ਮੈਨੂੰ ਹਿੰਦੂ ਧਰਮ ਵਜੋਂ ਯਾਦ ਕਰਦੇ ਨੇ। ਕੋਈ ਮੈਨੂੰ ਸ਼ਿਵ ਕਹਿੰਦਾ ਹੈ ਤੇ ਕੋਈ ਕ੍ਰਿਸ਼ਨ, ਅਤੇ ਇਹ ਲੋਕ ਕਈ ਹੋਰ ਨਾਵਾਂ ਨਾਲ ਮੈਨੂੰ ਯਾਦ ਕਰਦੇ ਨੇ। ਇੱਥੇ ਕੇਵਲ ਹਿੰਦੂ ਧਰਮ ਦੇ ਲੋਕ ਆਉਂਦੇ ਨੇ। ਬੜੇ ਹੀ ਪ੍ਰਤਿਭਾਸ਼ਾਲੀ ਨੇ ਇਹ। ਤੇ ਆਹ ਦੇਖੋ, ਮੇਰਾ ਤੀਜਾ ਘਰ, ਮਸਜਿਦ। ਇੱਥੇ ਦੇ ਲੋਕ ਮੈਨੂੰ ਅੱਲਾ ਕਹਿ ਕੇ ਬੁਲਾਉਂਦੇ ਨੇ। ਬੜੇ ਹੀ ਨੇਕ ਇਨਸਾਨ ਨੇ ਇਹ। ਆਓ ਅੱਗੇ ਚੱਲੋ। ਆਹ ਦੇਖੋ, ਆਹ ਹੈ ਮੇਰਾ ਚਰਚ। ਇੱਥੇ ਦੇ ਲੋਕ ਮੈਨੂੰ ਯਿਸੂ ਦੇ ਨਾਮ ਨਾਲ ਯਾਦ ਕਰਦੇ ਨੇ। ਬਹੁਤ ਹੀ ਦਿਮਾਗੀ ਲੋਕ ਨੇ ਇਹ। ਪੂਰੀ ਦੁਨੀਆ ਦੀ ਤਰੱਕੀ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਇਸੇ ਤਰ੍ਹਾਂ ਧਰਤੀ ਦੇ ਲੋਕ ਮੈਨੂੰ ਅਲੱਗ-ਅਲੱਗ ਨਾਵਾਂ ਨਾਲ ਯਾਦ ਕਰਦੇ ਹਨ ਤੇ ਕਈ ਧਰਮਾਂ ਵਿੱਚ ਵੰਡੇ ਹੋਏ ਨੇ।" ਵਾਹ ਮਹਾਰਾਜ, ਮੈਂ ਧੰਨ ਹੋ ਗਈ। ਬਹੁਤ ਹੀ ਸੋਹਣੀ ਦੁਨੀਆ ਰਚੀ ਹੈ ਤੁਸੀਂ। ਪਰ ਇੱਕ ਗੱਲ ਸਮਝ ਨਹੀਂ ਲੱਗੀ ਮੈਨੂੰ। ਕੀ ਗੱਲ ਨਹੀਂ ਸਮਝ ਲੱਗੀ? ਤੁਸੀਂ ਕਿਹਾ ਕਿ ਸਭ ਦਾ ਇੱਥੇ ਵੱਖਰੋ ਵੱਖਰਾ ਧਰਮ ਹੈ ਤੇ ਸਭ ਆਪਣੇ ਆਪਣੇ ਧਰਮ ਸਥਾਨਾਂ ਤੇ ਜਾ ਤੁਹਾਨੂੰ ਯਾਦ ਕਰਦੇ ਨੇ। ਪਰ ਤੁਸੀਂ ਉਹ ਜੋੜਾ ਦੇਖ ਰਹੇ ਹੋ ਜਿਨ੍ਹਾਂ ਦੇ ਹੱਥਾਂ ਵਿੱਚ ਦੋ ਬੱਚੀਆਂ ਚੁੱਕੀਆਂ ਨੇ? ਹਾਂ ਹਾਂ, ਦੇਖ ਰਿਹਾ। ਕੀ ਹੋਇਆ? ਮਹਾਰਾਜ, ਮੈਂ ਦੇਖ ਰਹੀ ਹਾਂ, ਉਹ ਜੋੜਾ ਕਦੇ ਗੁਰਦੁਆਰਾ ਘਰ ਗਿਆ, ਕਦੇ ਮੰਦਿਰ, ਕਦੇ ਮਸਜਿਦ। ਉਹ ਕਿਸ ਧਰਮ ਦਾ ਹੈ? ਪੈਰੋਂ ਵੀ ਨੰਗੇ ਹਨ। ਹਾ ਹਾ ਹਾ। ਭਗਵਾਨੇ, ਇਹ ਇੱਕ ਦੁਖੀ ਜੋੜਾ ਹੈ। ਜਦੋਂ ਇਨਸਾਨ ਦੁਖੀ ਹੁੰਦਾ, ਉਹ ਹਰ ਧਰਮ ਦੇ ਰੱਬ ਨੂੰ ਪਰਖਣ ਲੱਗਦਾ ਹੈ। ਪੈਸਾ ਇਹਨਾਂ ਕੋਲ ਅੰਨ੍ਹਾ ਹੈ, ਪਰ ਇਹ ਜੋੜਾ ਔਲਾਦ ਵਜੋਂ ਦੁਖੀ ਹੈ। ਇਹ ਸੋਚਦੇ ਹਨ, ਖੁਦ ਨੂੰ ਕਸ਼ਟ ਦੇ ਕੇ ਇਹ ਮੈਨੂੰ ਖੁਸ਼ ਕਰ ਸਕਦੇ ਹਨ। ਕੀ ਕਹਿ ਰਹੇ ਹੋ ਮਹਾਰਾਜ? ਔਲਾਦ ਵਜੋਂ ਕਿਵੇਂ ਦੁਖੀ ਹੋ ਸਕਦੇ ਨੇ? ਉਹ ਜੋ ਦੋ ਬੱਚੀਆਂ ਇਹਨਾਂ ਨੇ ਚੁੱਕੀਆਂ, ਕੀ ਉਹ ਇਹਨਾਂ ਦੀ ਨਹੀਂ? ਭਗਵਾਨੇ, ਇਹ ਬੱਚੀਆਂ ਹਨ ਤਾਂ ਇਹਨਾਂ ਦੀਆਂ, ਪਰ ਇਹ ਮੂਰਖ ਲੋਕ ਬੱਚੀਆਂ ਨੂੰ ਔਲਾਦ ਨਹੀਂ ਮੰਨਦੇ, ਸਗੋਂ ਮੁੰਡੇ ਨੂੰ ਔਲਾਦ ਮੰਨਦੇ ਨੇ। ਇਹ ਸੋਚਦੇ ਹਨ, ਮੁੰਡਾ ਹੀ ਵੰਸ਼ ਨੂੰ ਅੱਗੇ ਤੋਰਦਾ ਹੈ। ਅੱਛਾ, ਆਹ ਗੱਲ ਹੈ। ਇਹ ਤਾਂ ਵਾਕਈ ਮੂਰਖ ਲੋਕ ਨੇ। ਮਹਾਰਾਜ, ਕੀ ਇਹਨਾਂ ਦੀ ਜ਼ਿੰਦਗੀ ਵਿੱਚ ਮੁੰਡਾ ਹੋਣ ਦੀ ਕੋਈ ਆਸ ਹੈ? ਹਾਂ, ਬਿਲਕੁਲ ਹੈ। ਇਹਨਾਂ ਦੇ ਮੁੰਡਾ ਤਾਂ ਅੱਜ ਤੋਂ ਸਾਲ ਪਹਿਲਾਂ ਹੋ ਗਿਆ ਹੁੰਦਾ। ਪਰ ਪਰ ਕੀ ਮਹਾਰਾਜ? ਚੱਲ ਮੈਂ ਤੈਨੂੰ ਦਿਖਾਉਂਦਾ ਹਾਂ ਕੁਝ। ਇਹ ਜੋ ਔਰਤ ਹੈ, ਹੁਣ ਵੀ ਇਸ ਦੇ ਢਿੱਡ ਵਿੱਚ ਇੱਕ 3 ਮਹੀਨੇ ਦਾ ਲੜਕਾ ਹੈ। ਇਹ ਜੋੜਾ ਹੁਣ ਧਰਮ ਸਥਾਨਾਂ ਤੋਂ ਬਾਅਦ ਦੇਖਣਾ ਕਿੱਥੇ ਜਾਵੇਗਾ? ਮਹਾਰਾਜ, ਇਹ ਤਾਂ ਕਿਸੇ ਹਕੀਮ ਦਾ ਦਵਾਖਾਨਾ ਲੱਗਦਾ। ਹਾਂ, ਬਿਲਕੁਲ, ਇਸ ਨੂੰ ਦੁਨੀਆ ਹਸਪਤਾਲ ਕਹਿੰਦੀ ਹੈ, ਜਿੱਥੇ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ, ਉਹਨਾਂ ਦੇ ਟੈਸਟ ਕੀਤੇ ਜਾਂਦੇ ਨੇ। ਮਹਾਰਾਜ, ਉਸ ਔਰਤ ਨੂੰ ਇਹਨਾਂ ਉਪਕਰਨਾਂ ਥੱਲੇ ਲਿਟਾ ਕਿਉਂ ਦਿੱਤਾ ਗਿਆ? ਇਹੀ ਤਾਂ ਤੈਨੂੰ ਦਿਖਾਉਣਾ ਸੀ। ਉਸ ਉਪਕਰਨ ਨੂੰ ਅਲਟਰਾਸਾਊਂਡ ਮਸ਼ੀਨ ਕਹਿੰਦੇ ਨੇ। ਇਹ ਮਸ਼ੀਨ ਦੱਸ ਦਿੰਦੀ ਹੈ ਕਿ ਢਿੱਡ ਵਿੱਚ ਲੜਕਾ ਹੈ ਜਾਂ ਲੜਕੀ। ਇਸ ਨਾਲ ਕੀ ਹੋਵੇਗਾ ਮਹਾਰਾਜ? ਤੂੰ ਵੇਖਦੀ ਜਾ ਭਗਵਾਨੇ, ਹੁਣ ਅੱਗੇ ਕੀ ਹੁੰਦਾ। ਮਹਾਰਾਜ, ਉਹ ਆਦਮੀ ਕਮਰੇ 'ਚੋਂ ਬਾਹਰ ਚਲਾ ਗਿਆ। ਉਸ ਔਰਤ ਦੇ ਘਰਵਾਲੇ ਨੂੰ ਕੁਝ ਕਹਿ ਰਿਹਾ ਹੈ। ਮਹਾਰਾਜ, ਔਰਤ ਦਾ ਘਰਵਾਲਾ ਰੋ ਪਿਆ। ਕੀ ਹੋਇਆ ਉਸ ਨੂੰ? ਕੀ ਹੋਇਆ ਮਹਾਰਾਜ? ਭਗਵਾਨੇ, ਉਹ ਆਦਮੀ ਡਾਕਟਰ ਸੀ। ਉਸਨੇ ਔਰਤ ਦੇ ਘਰਵਾਲੇ ਨੂੰ ਕਿਹਾ ਕਿ ਉਸ ਦੀ ਘਰਵਾਲੀ ਦੇ ਢਿੱਡ ਵਿੱਚ ਕੁੜੀ ਹੈ। ਉਹ ਮਸ਼ੀਨ ਝੂਠ ਬੋਲ ਰਹੀ ਹੈ ਮਹਾਰਾਜ? ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਉਸ ਔਰਤ ਦੇ ਢਿੱਡ ਵਿੱਚ ਮੁੰਡਾ ਹੈ। ਨਹੀਂ, ਮਸ਼ੀਨ ਬਿਲਕੁਲ ਸੱਚ ਬੋਲ ਰਹੀ ਹੈ ਤੇ ਮੈਂ ਵੀ ਬਿਲਕੁਲ ਸੱਚ ਕਿਹਾ ਸੀ। ਪਰ ਡਾਕਟਰ? ਹਾਂ, ਡਾਕਟਰ ਝੂਠ ਬੋਲ ਰਿਹਾ। ਡਾਕਟਰ ਨੂੰ ਝੂਠ ਬੋਲਣ ਦਾ ਕੀ ਫਾਇਦਾ? ਤੂੰ ਵੇਖਦੀ ਚੱਲ ਭਗਵਾਨੇ। ਮਹਾਰਾਜ, ਇਹ ਚਾਕੂ ਛੁਰੇ ਕਿਸ ਲਈ? ਉਹ ਡਾਕਟਰ ਹੁਣ ਕੀ ਕਰੇਗਾ? ਮਹਾਰਾਜ, ਦੱਸੋ ਮੈਨੂੰ। ਮਹਾਰਾਜ, ਤੁਸੀਂ ਰੋ ਕਿਉਂ ਪਏ? ਮਹਾਰਾਜ, ਕੁਝ ਤਾਂ ਦੱਸੋ। ਭਗਵਾਨੇ, ਇਹ ਸਭ ਕੁਝ ਦੇਖ ਕੇ ਮੈਂ ਰੋਜ਼ ਰੋਂਦਾ ਹਾਂ, ਤੂੰ ਵੀ ਵੇਖ ਲੈ। ਇਹ ਡਾਕਟਰ ਇਸ ਔਰਤ ਦੇ ਢਿੱਡ 'ਚੋਂ ਉਸ ਦੇ ਮੁੰਡੇ ਨੂੰ ਟੋਟੇ-ਟੋਟੇ ਕਰਕੇ ਢਿੱਡ 'ਚ ਹੀ ਮਾਰ ਕੇ ਬਾਹਰ ਕੱਢ ਗੰਦੇ ਨਾਲੇ 'ਚ ਸੁੱਟ ਦੇਵੇਗਾ। ਇਸ ਕੰਮ ਬਦਲੇ ਉਹ ਇਸ ਜੋੜੇ ਕੋਲੋਂ ਹਜ਼ਾਰਾਂ ਰੁਪਏ ਬਟੋਰ ਲਵੇਗਾ। ਜੇ ਇਹ ਡਾਕਟਰ ਇਹਨਾਂ ਨੂੰ ਮੁੰਡਾ ਦੱਸਦਾ ਤਾਂ ਇਹਨਾਂ ਕੋਲੋਂ ਇਕੱਲੇ ਟੈਸਟ ਦੇ ਹੀ ਪੈਸੇ ਲੈਂਦਾ। ਹੁਣ ਲਾਲਚ ਵਿੱਚ ਆ ਕੇ ਇਸ ਡਾਕਟਰ ਨੇ ਇਹਨਾਂ ਨੂੰ ਝੂਠ ਬੋਲਿਆ ਤੇ ਟੈਸਟ ਤੇ ਅਬੋਰਸ਼ਨ ਦੇ ਨਾਂ ਤੇ ਉਹਨਾਂ ਕੋਲੋਂ ਹਜ਼ਾਰਾਂ ਰੁਪਏ ਬਟੋਰ ਲਏ। ਭਗਵਾਨੇ, ਇਹ ਇਸ ਜੋੜੇ ਦੀ ਆਖਰੀ ਸੰਤਾਨ ਸੀ। ਇਸ ਤੋਂ ਬਾਅਦ ਇਹ ਕਦੇ ਵੀ ਸੰਤਾਨ ਨੂੰ ਜਨਮ ਨਹੀਂ ਦੇ ਸਕਣਗੇ। ਇਸ ਤਰ੍ਹਾਂ ਲੋਕ ਆਪਣੀਆਂ ਧੀਆਂ ਦੇ ਨਾਲ-ਨਾਲ ਆਪਣੇ ਪੁੱਤਰਾਂ ਦੀ ਵੀ ਬਲੀ ਦੇ ਰਹੇ ਹਨ। ਪਰ ਇਹ ਪੜ੍ਹੇ ਲਿਖੇ ਮੂਰਖ ਲੋਕ ਇਹਨਾਂ ਡਾਕਟਰਾਂ ਦੇ ਜਾਲ ਵਿੱਚ ਫਸ ਕੇ ਲਗਾਤਾਰ ਇਹਨਾਂ ਦਾ ਸ਼ਿਕਾਰ ਹੋ ਰਹੇ। ਕੌਣ ਸਮਝਾਏ ਇਹਨਾਂ ਨੂੰ? ਘੋਰ ਕਲਯੁਗ ਮਹਾਰਾਜ, ਘੋਰ ਕਲਯੁਗ। ਮੈਨੂੰ ਇੱਥੋਂ ਵਾਪਸ ਲੈ ਜਾਓ, ਮੈਂ ਨਹੀਂ ਦੇਖਣੀ ਤੁਹਾਡੀ ਦੁਨੀਆ। ਦੁਨੀਆ ਘੁੰਮਣ ਦਾ ਫੈਸਲਾ ਰੱਦ ਕਰ ਰੱਬ ਤੇ ਰੱਬੀ ਰੋਂਦੇ ਹੋਏ ਵਾਪਸ ਚਲੇ ਗਏ। ਸੋ ਗਾਇਜ਼, ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।